ਤਰੀਕੇ ਮਹਾਰਾਜਾ ਰਣਜੀਤ ਸਿੰਘ ਦੇ ਬੰਦਿਆਂ 'ਚ ਭਰਤੀ ਹੋਣਾ ਤੂੰ। اوہناں دناں 'ਚ ਸ਼ੇਰੇ ਪੰਜਾਬ ਦਾ اک ਘੋੜਾ ਬਿਮਾਰ ਹੋਇਆ। اوہ ਡਾਕਟਰ ਸੀ ਐਲੋਪੈਥੀ ਦਾ। ਐਲੋਪੈਥੀ ਮਤਲਬ ਜਿਹਨੂੰ ਆਪਾਂ ਅੰਗਰੇਜ਼ੀ ਦਵਾਈਆਂ ਕਹਿ ਦਿੰਦੇ ਆਂ, ایہہ اوہناں ਦੀ ਕਾਢ ਆ। ਉਸ ਡਾਕਟਰ ਨੇ ਘੋੜਾ ਠੀਕ ਕਰ ਦਿੱਤਾ ਤੇ ਡਾਕਟਰ ਮਹਾਰਾਜਾ ਰਣਜੀਤ ਸਿੰਘ ਦੀ ਨਿਗਾਹ ਚੜ੍ਹ ਗਿਆ। ਡਾਕਟਰ ਕਹਿੰਦਾ, "ਜੀ ਮੈਨੂੰ ਆਪਣਾ ਫੈਮਿਲੀ ਡਾਕਟਰ ਬਣਾਓ, ਮੈਂ ਦੱਸਿਆ ਕਰੂੰ ਕੀ ਖਾਣਾ, ਕੀ ਪੀਣਾ, ਕਿੰਨੇ ਵਜੇ ਉੱਠਣਾ, ਕਿੱਧਰ ਜਾਣਾ, ਕਿਵੇਂ ਜਾਣਾ।" ਬਸ ਉਸ ਬੰਦੇ ਨੂੰ ਨਾਲ ਰੱਖਣਾ ਪੰਜਾਬ ਲਈ ਘਾਟੇ ਦਾ ਸੌਦਾ ਸੀ। ਉਹਨੇ ਸਲੋ ਪੁਆਇਜ਼ਨ ਦੇ ਦੇ ਕੇ, ਧੀਮਾ ਜ਼ਹਿਰ ਦੇ ਦੇ ਕੇ ਸ਼ੇਰੇ ਪੰਜਾਬ ਦਾ ਸਰੀਰ ਅੰਦਰੋਂ ਗਾਲਿਆ। ਅਸਲ ਵਿੱਚ ਉਹ ਬੰਦਾ ਈਸਟ ਇੰਡੀਆ ਕੰਪਨੀ ਨੇ ਪਲਾਨ ਕਰਕੇ ਸ਼ੇਰੇ ਪੰਜਾਬ ਦੇ ਰਾਜ ਭਾਗ ਦੇ ਵਿੱਚ ਘੱਲਿਆ ਸੀ। ਸ਼ੇਰੇ ਪੰਜਾਬ ਦਾ ਪਾਸਾ ਮਰਿਆ ਤੇ ਸ਼ੇਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਮੈਂ ਹੁਣ ਥੋੜ੍ਹੇ ਦਿਨਾਂ ਦੀ ਖੇਡ ਆ। ਤੇ ਜਦੋਂ ਬੰਦਾ ਥੋੜ੍ਹੇ ਦਿਨਾਂ ਦੀ ਖੇਡ ਰਵੇ, ਉਹਦਾ ਜੀ ਕਰਦਾ ਮੈਂ ਇਹਦੇ ਨਾਲ ਵੀ ਗੱਲਾਂ ਕਰਾਂ, ਉਹਦੇ ਨਾਲ ਗੱਲਾਂ ਕਰਾਂ। ਮਹਾਰਾਜਾ ਰਣਜੀਤ ਸਿੰਘ ਕਹਿੰਦਾ ਵੀ ਇੱਕ ਦਰਬਾਰ ਕਰੋ ਲਾਹੌਰ, ਮੈਂ ਕੁਝ ਦਿਲ ਦੀਆਂ ਗੱਲਾਂ ਕਰਨੀਆਂ। 22 ਮਈ ਸੰਨ 1839 ਦਾ ਦਿਨ ਚੁਣਿਆ ਗਿਆ। ਲਾਹੌਰ ਦੀ ਧਰਤੀ ਤੇ ਇੱਕ ਵੱਡਾ ਦਰਬਾਰ ਹੋਇਆ। ਜਿੱਦਾਂ ਤੁਸੀਂ ਸਾਹਮਣੇ ਬੈਠੇ ਹੋ, ਵੱਡੇ ਵੱਡੇ ਸਰਦਾਰ ਸਾਹਮਣੇ ਬੈਠੇ ਸੀ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਕੋਈ ਬੰਦਾ ਕੁਰਸੀ ਤੇ ਨਹੀਂ ਸੀ ਬਹਿੰਦਾ, ਸਾਰੇ ਥੱਲੇ ਗਲੀਚਿਆਂ ਤੇ ਬਹਿੰਦੇ ਸੀ। ਕੁਰਸੀ ਸ਼ੇਰੇ ਪੰਜਾਬ ਲਈ ਲੱਗਦੀ ਸੀ। ਸਾਰੇ ਸਾਹਮਣੇ ਬੈਠੇ। ਸ਼ੇਰੇ ਪੰਜਾਬ ਪਾਲਕੀ ਦੇ ਵਿੱਚ ਲਿਆਂਦਾ ਗਿਆ। ਚਾਰ ਬੰਦਿਆਂ ਨੇ ਲਾਹ ਕੇ ਉਹਨੂੰ ਪਾਲਕੀ ਦੇ ਵਿੱਚੋਂ ਉਹਦੀ ਕੁਰਸੀ ਤੇ ਬਿਠਾਇਆ ਤੇ ਜਿਨ੍ਹਾਂ ਨੇ ਪਹਿਲੇ ਦਿਨ ਸ਼ੇਰੇ ਪੰਜਾਬ ਦੀ ਆਹ ਹਾਲਤ ਵੇਖੀ ਸੀ, ਉਹਨਾਂ ਦਾ ਹੌਕਾ ਨਿਕਲ ਗਿਆ, ਉਹਨਾਂ ਦੀ ਜਾਨ ਮੁੱਠੀ ਵਿੱਚ ਆ ਗਈ। ਕਿੰਨਾ ਚਿਰ ਸ਼ੇਰੇ ਪੰਜਾਬ ਚੁੱਪ ਰਿਹਾ। ਸਾਰੇ ਚੁੱਪ ਕਰਕੇ ਬੈਠੇ ਆ ਵੀ ਇੰਨੀ ਮਾੜੀ ਹਾਲਤ, ਸ਼ੇਰੇ ਪੰਜਾਬ ਇੰਨਾ ਬਿਮਾਰ ਹੋ ਗਿਆ। ਕੋਲ ਖਲੋਤੇ ਡਾਕਟਰ ਨੇ ਸ਼ੇਰੇ ਪੰਜਾਬ ਨੂੰ ਹੋਸ਼ ਵਿੱਚ ਲਿਆਂਦਾ ਤੇ ਹੋਸ਼ ਵਿੱਚ ਆਏ ਸ਼ੇਰੇ ਪੰਜਾਬ ਨੇ ਆਪਣਾ ਹੱਥ ਚੁੱਕ ਕੇ ਸਾਰੇ ਦਰਬਾਰੀਆਂ ਨੂੰ ਫਤਿਹ ਬੁਲਾ ਕੇ ਆਖਿਆ, ਕਹਿੰਦਾ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" 22 ਮਈ ਸੰਨ 1839, ਮੌਤ ਵਰਗਾ ਸੰਨਾਟਾ ਸੀ, ਸਿਰਫ ਦਿਲ ਦੀ ਧੜਕਣ ਸੁਣਦੀ ਸੀ ਲੋਕਾਂ ਨੂੰ। ਚੁੱਪ ਕਰਕੇ ਸਾਰੇ ਸ਼ੇਰੇ ਪੰਜਾਬ ਵੱਲ ਵੇਖ ਰਹੇ ਸੀ ਕਿ ਸ਼ੇਰੇ ਪੰਜਾਬ ਨੇ ਜੇ ਸੱਦਿਆ ਏ ਤੇ ਕੋਈ ਜ਼ਰੂਰੀ ਗੱਲ ਕਰਨ ਵਾਸਤੇ ਸੱਦਿਆ ਹੋਵੇਗਾ। ਹੁਣ ਸਾਰੇ ਬੰਨੇ ਚੁੱਪ ਸੀ। ਆਖਿਰਕਾਰ ਸ਼ੇਰੇ ਪੰਜਾਬ ਨੇ ਆਪਣੀਆਂ ਬੁੱਲ੍ਹੀਆਂ ਹਿਲਾਈਆਂ। ਫਤਿਹ ਬੁਲਾਉਣ ਤੋਂ ਬਾਅਦ ਸ਼ੇਰੇ ਪੰਜਾਬ ਦੀ ਜ਼ਿੰਦਗੀ ਦਾ ਆਖਰੀ ਦਰਬਾਰ ਆ। ਏਦਾਂ ਸਮਝ ਲਓ, ਇਹ ਪੰਜਾਬੀਆਂ ਦਾ ਵੀ ਇੱਕ ਆਖਰੀ ਦਰਬਾਰ ਹੀ ਆ। ਇਸ ਤੋਂ ਬਾਅਦ ਏਡਾ ਵਧੀਆ ਤੇ ਏਡਾ ਚੜ੍ਹਤ ਵਾਲਾ ਦਰਬਾਰ ਮੁੜ ਕੇ ਕਦੀ ਨਹੀਂ ਹੋਇਆ। 22 ਮਈ ਸੰਨ 1839, ਪੰਜਾਬੀਆਂ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਕੁਰਸੀ ਤੇ ਬੈਠਾ ਏ। ਪੈਰਾਲਾਈਜ਼ ਦੇ ਅਟੈਕ ਨਾਲ ਉਹਦਾ ਪਾਸਾ ਮਾਰਿਆ ਜਾ ਚੁੱਕਾ ਏ ਤੇ ਉਹਨੇ ਆਖਰੀ ਦਰਬਾਰ ਅੰਦਰ ਪਹਿਲੀ ਗੱਲ ਇਉਂ ਕੀਤੀ।
ਚਿੱਠੀ ਮੌਤ ਦੀ ਘੱਲੀ ਰੱਬ ਮੈਨੂੰ, ਚਿੱਠੀ ਮੌਤ ਦੀ ਘੱਲੀ ਰੱਬ ਮੈਨੂੰ, ਜਾਣ ਲਈ ਤਿਆਰ ਹੋ ਗਿਆ ਘੜੀ ਪਲਾਂ ਦਾ, ਪਲਾਂ ਦਾ ਪਰੌਣਾ ਹੋਇਆ। ਗੱਲਾਂ ਜਾਂਦੀ ਵਾਰ ਦੀਆਂ ਚੇਤੇ ਰੱਖਿਓ, ਰੱਖਿਓ ਨਾ ਦਿਲ ਚੋਂ ਭੁਲਾਇਓ, ਸਿੱਖਿਆ ਮੇਰੀ ਨੂੰ ਹੀਰਿਓ, ਹੀਰਿਓ, ਪੰਜਾਬ ਮੇਰਾ ਕਾਲਜਾ ਜੇ ਨਾ ਚੀਰਿਓ।
ਮਹਿੰਗੇ ਮੁੱਲ ਪੰਜਾਬ ਪਿਆ ਸਾਨੂੰ, ਮਹਿੰਗੇ ਮੁੱਲ ਪੰਜਾਬ ਪਿਆ ਸਾਨੂੰ, ਲਿਆ ਲੱਖਾਂ ਸੀਸ ਵਾਰ ਕੇ। ਚੱਪੇ ਚੱਪੇ ਤੇ, ਚੱਪੇ ਤੇ ਸਿੰਘਾਂ ਨੇ ਸਿਰ ਲਾਏ, ਜੜ੍ਹ ਪੁੱਟੀ ਜ਼ਾਲਮਾਂ ਦੀ, ਰਹੇ ਲੁੱਟਦੇ, ਲੁੱਟਦੇ ਲੁੱਟਾਂ ਉਹ ਵੀ ਲੁੱਟ ਲੈ ਵਾਸੀ ਕਾਬਲ ਦੇ ਹੀਰਿਓ, ਹੀਰਿਓ, ਪੰਜਾਬ ਮੇਰਾ ਕਾਲਜਾ ਜੇ ਨਾ ਚੀਰਿਓ। ਗੱਦੀ ਰਾਜ ਦੀ ਬਹਾ ਕੇ ਚੱਲਿਆ, ਗੱਦੀ ਰਾਜ ਦੀ ਬਹਾ ਕੇ ਚੱਲਿਆ, ਦੇ ਕੇ ਹਕੂਮਤਾਂ ਨੂੰ ਗੁੱਡੀ ਅੱਧ ਪਈ। ਅੱਧ ਅਸਮਾਨ ਚੜ੍ਹਾ ਕੇ ਚੱਲਿਆ ਮੈਂ ਖਾਲਸੇ ਦੀ ਡੋਰ ਏਕਤਾ, ਏਕਤਾ ਟੁੱਟਣ ਨਾ ਦੇਣੀ, ਜਥੇਬੰਦੀ ਕਾਇਮ ਰੱਖਿਓ ਹੀਰਿਓ, ਹੀਰਿਓ, ਪੰਜਾਬ ਮੇਰਾ ਕਾਲਜਾ ਜੇ ਨਾ ਚੀਰਿਓ, ਪੰਜਾਬ ਮੇਰਾ ਕਾਲਜਾ ਜੇ ਨਾ ਚੀਰਿਓ, ਪੰਜਾਬ ਮੇਰਾ ਕਾਲਜਾ ਜੇ ਨਾ ਚੀਰਿਓ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਰੀ।